ਲੋ ਜੀ, ਆਪਾਂ ਗੁਰੂ ਕੇ ਲਾਹੌਰ ਤੋਂ ਬਾਬਾ ਗੁਰਦਿੱਤਾ ਜੀ ਦੇ ਪਹੁੰਚ ਗਏ। ਗੁਰੂ ਕੇ ਲਾਹੌਰ ਤੋਂ ਆਪਾਂ ਪਹੁੰਚ ਗਏ ਬਾਬਾ ਗੁਰਦਿੱਤਾ ਜੀ ਦੇ। ਉਸ ਤੋਂ ਬਾਅਦ ਜਾਵਾਂਗੇ ਬੁੱਢਣ ਸ਼ਾਹ ਜੀ ਦੇ, ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ। ਲੋ ਜੀ, ਆਪਾਂ ਪਹੁੰਚ ਗਏ ਸੀਗੇ ਸ੍ਰੀ ਚਮਕੌਰ ਸਾਹਿਬ। ਬਾਬਾ ਬੁੱਢਾ ਸਾਹਿਬ ਤੋਂ ਸਿੱਧਾ ਆਏ ਚਮਕੌਰ ਸਾਹਿਬ ਆਪਾਂ, ਤੇ ਚਮਕੌਰ ਦੀ ਗਲੀ। ਤੇ ਹੁਣ ਆਪਾਂ ਜਾਵਾਂਗੇ ਤਾੜੀ ਸਾਹਿਬ ਗੁਰਦੁਆਰੇ, ਉੱਥੇ ਦੇ ਕਰਾਵਾਂਗੇ ਤੁਹਾਨੂੰ ਦਰਸ਼ਨ। ਠੀਕ ਹੈ ਜੀ। ਦਰਬਾਰ ਸਾਹਿਬ ਦੇ ਚੱਲ ਰਹੀ ਆ ਪੱਥਰ ਦੀ ਸੇਵਾ, ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਗੁਰਦੁਆਰਾ, ਤੇ ਇੱਥੇ ਪੱਥਰ ਦੀ ਸੇਵਾ ਚੱਲਦੀ ਆ। ਪਹਿਲਾਂ ਅਸੀਂ ਮੱਥਾ ਇੱਧਰ ਟੇਕਦੇ ਹੁੰਦੇ, ਜਦੋਂ ਮੈਂ ਤਾਂ ਬਹੁਤ ਚਿਰ ਦਾ ਆਉਂਦਾ ਵਾਂ, ਮੈਨੂੰ ਹੋ ਗਏ 4-5 ਸਾਲ ਆਉਂਦੇ ਨੂੰ। ਤੇ ਹੁਣ ਇਹਨਾਂ ਨੇ ਦਰਬਾਰ ਸਾਹਿਬ ਇੱਧਰ ਬਣਾਇਆ ਹੋਇਆ ਵਾ, ਬਹੁਤ ਵਧੀਆ ਵਾ।
ਹੀ ਮਹਾਨ ਪਾਤਰ ਸੰਤ ਪਾਇਆ ਗੁਰੂ ਜੀ।
ਦੇਖੋ ਜੀ, ਕਿੰਨੀ ਸ਼ਾਂਤੀ ਆ ਗੁਰਦੁਆਰਾ ਸਾਹਿਬ ਵਿੱਚ। ਪੱਥਰ ਦਾ ਕੰਮ ਚੱਲ ਰਿਹਾ ਵਾ ਤੇ ਥੋੜ੍ਹੇ ਚਿਰ ਬਾਅਦ ਜਾਣੀ ਪੂਰਾ ਜਦੋਂ ਪੱਥਰ ਦਾ ਕੰਪਲੀਟ ਹੋ ਗਿਆ, ਫਿਰ ਉਰੇ ਇੱਧਰ ਕਰਨਗੇ ਮਹਾਰਾਜ ਦਾ ਸਰੂਪ। ਪਹਿਲਾਂ ਇੱਧਰ ਹੁੰਦਾ ਸੀਗਾ, ਹੁਣ ਇਹਨਾਂ ਨੇ ਇੱਧਰ ਕਰਤਾ। ਉਹ ਕਿੰਨਾ ਕੋਈ ਕਟਿੰਗ ਨਹੀਂ ਕਰਨੀ, ਇੱਦਾਂ ਹੀ ਰਹਿੰਦਾ ਇਹ। ਆਹ ਮੁੱਖ ਜਥੇਦਾਰ ਨੇ ਬਾਬਾ ਜੀ ਉਰੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਆਓ।
ਲਓ ਜੀ, ਆਪਾਂ ਸਾਰੇ ਗੁਰਦੁਆਰਾ ਸਾਹਿਬਾਂ 'ਚ ਮੱਥਾ ਟੇਕ ਕੇ ਲਾਸਟ ਗੁਰਦੁਆਰਾ ਸੀ ਆਪਣਾ ਤਾੜੀ ਸਾਹਿਬ ਗੁਰਦੁਆਰਾ, ਤੇ ਇੱਥੇ ਆਪਾਂ ਵਲੋਗ ਦੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕਿਤੇ ਮਿਲਾਂਗੇ ਹੁਣ ਤੁਹਾਨੂੰ ਦੂਜੇ ਵਲੋਗ 'ਚ। ਅੱਜ ਗੁਰਦੁਆਰਾ ਸੋਮਾਸਰ ਪਿੰਡ ਟਿੱਬੇ ਦੇ ਵਿੱਚ ਵੀ ਪ੍ਰੋਗਰਾਮ ਆ। ਤਾੜੀ ਸਾਹਿਬ ਗੁਰਦੁਆਰੇ ਦਰਸ਼ਨ ਕਰਕੇ ਹੁਣ ਚਾਲੇ ਪਾ ਦੇਣੇ ਆਪਾਂ ਘਰ ਵੱਲ ਨੂੰ, ਤੇ ਘਰੇ ਜਾ ਕੇ 2 ਘੰਟੇ ਰੈਸਟ ਕਰਾਂਗੇ, ਤੇ ਉਦੋਂ ਬਾਅਦ 'ਚ ਆਪਾਂ ਜਾਵਾਂਗੇ ਗੁਰਦੁਆਰਾ ਸੋਮਾਸਰ ਸਾਹਿਬ ਪਿੰਡ ਟਿੱਬਾ, ਜਿੱਥੇ ਤੁਹਾਨੂੰ ਪਤਾ ਹੀ ਆ ਹਫ਼ਤੇ ਬਾਅਦ ਕੀਰਤਨ ਦਰਬਾਰ ਹੁੰਦਾ ਵਾ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਅੱਜ। ਸਤਿ ਸ਼੍ਰੀ ਅਕਾਲ ਜੀ।
ਸੁਧਾਰਾ। ਇਤਿ ਸ੍ਰੀ ਚਰਿਤ੍ਰੋਪਖਿਆਨੇ ਤ੍ਰਿਆ ਚਰਿਤਰੇ ਮੰਤਰੀ ਭੂਪ ਸੰਵਾਦੇ 405 ਚਰਿਤ੍ਰ ਸਮਾਪਤਮਸਤ ਸੋ ਮਸਤ ਅਫਜੂ। ਦੋਹਰਾ। ਦਾਸ ਜਾਨ ਕਰ ਦਾਸ ਪਰ ਕੀਜੈ ਕਿਰਪਾ ਅਪਾਰ। ਆਪ ਹਾਥ ਦੈ ਰਾਖ ਮੋਹਿ ਮਨ ਕਰਮ ਬਚਨ ਵਿਚਾਰ। ਚੌਪਈ। ਮੈਂ ਨ ਗਣੇਸੈ ਪ੍ਰਥਮ ਮਨਾਉ, ਕਿਸਨ ਬਿਸਨ ਕਬਹੂ ਨਹਿ ਧਿਆਉ। ਕਾਮ ਸੁਨੇ ਪਹਿਚਾਨ ਨ ਤਿਨ ਸੋ, ਲਿਵ ਲਾਗੀ ਮੋਰੀ ਭਗਤਨ ਸੋ। ਮਹਾਕਾਲ ਰਖਵਾਰ ਹਮਾਰੋ, ਮਹਾਲੋਹ ਮੈਂ ਕਿੰਕਰ ਥਾਰੋ। ਆਪਣਾ ਜਾਨ ਕਰੋ ਰਖਵਾਰ, ਬਾਹਿ ਗਏ ਕੀ ਲਾਜ ਵਿਚਾਰ। ਆਪਣਾ ਜਾਨ ਮੁਝੈ ਪ੍ਰਤਿਪਰੀਐ, ਚੁਨ ਚੁਨ ਸਤਰ ਹਮਾਰੇ ਮਰੀਐ। ਦੇਗ ਤੇਗ ਜਗ ਮੈਂ ਦੋਊ ਚੱਲੈ, ਰਾਖ ਆਪ ਮੋਹਿ ਔਰ ਨ ਬਲੈ। ਤੁਮ ਮਮ ਕਰੋ ਸਦਾ ਪ੍ਰਤਿਪਾਰਾ, ਤੁਮ ਸਾਹਿਬ ਮੈਂ ਦਾਸ ਤਿਹਾਰਾ। ਜਾਨ ਆਪਣਾ ਮੁਝੈ ਨਿਵਾਜ, ਆਪ ਕਰੋ ਹਮਰੀ ਸਭ ਕਾਜ। ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਦਾਸ ਜਾਨ ਕਰ ਕਿਰਪਾ ਕਰੋ ਮੋਹਿ, ਹਾਰ ਪਰਾ ਮੈਂ ਆਨ ਦੁਆਰ। ਤੁਮ ਆਪਣਾ ਜਾਨ ਕਰੋ ਪ੍ਰਤਿਪਾਰਾ, ਤੁਮ ਸਾਹਿਬ ਮੈਂ ਕਿੰਕਰ ਥਾਰਾ। ਦਾਸ ਜਾਨ ਦੈ ਹਾਥ ਉਬਾਰੋ, ਹਮਰੇ ਸਭ ਬੈਰਿਨ ਸੰਘਾਰੋ। ਪ੍ਰਥਮ ਧਰੋ ਭਗਤਨ ਕੋ ਧਿਆਨਾ, ਬਹੁਰ ਕਰੋ ਕਵਿਤਾ ਬਿਦਨਾਨਾ। ਕ੍ਰਿਸ਼ਨ ਜਥਾ।
ਪਹਿਲਾਂ ਇਹ ਕਰ
ਮੈਂ ਪਹਿਲਾਂ ਇਹੀ ਚਲਾਵਾਂ।
ਕਾਲੀਆਂ ਆਣ ਕੇ
ਕੰਮ ਹੁੰਦਾ ਕੋਈ ਨਾ।
ਹੋਰ
ਸਵੇਰ ਦਾ ਪ੍ਰਸਾਦੇ ਲਾਉਣ ਡਈ, ਸਵੇਰ ਦਾ ਹੁਣ ਇਹਨੂੰ ਆਖੀਏ ਵੀ ਕਿੱਦਾਂ।
ਉਹੀ ਗੱਲ ਹੋਣੀ।
ਆਪਣਾ ਖਰਚਾ ਪਤਾ ਕਿੰਨਾ ਆਉਣਾ? 10 ਸਿਲੰਡਰ ਲੱਗਣੇ ਆ 10,000 ਦੇ।
ਫੇਰ
ਤੇ ਮਾਈਆਂ ਵੱਖਰੀਆਂ ਤੇ ਪ੍ਰਸ਼ਾਦਾ ਫੇਰ ਨਹੀਂ ਰਾਤ ਨੂੰ ਖਾਣ ਵਾਲਾ ਰਹਿਣਾ ਉਹਨਾਂ ਉਹਦੇ ਨਾਲ।
ਹਾਂ।
ਹੁਣ ਤਾਂ ਹੀ ਇਹਦੇ ਨਾਲ ਚੁੱਪ ਕੀਤੇ ਰਹੀਦਾ ਨੂੰ ਨਾ ਗਾਂ ਦੇ ਚੋਆ ਤੇ ਘੱਟ ਕਰੀ ਨਹੀਂ ਫਿਰ। ਉਹ ਵੀ ਖਰਚਾ ਆਪਣਾ ਵੱਧ ਜਾਂਦਾ। ਬਾਲਣ ਵਾਧੂ ਇੱਥੇ ਫੈਕਟਰੀਆਂ ਫੂਕਟਰੀਆਂ ਲੱਗਾ ਦੂਜੇ ਬੰਨੇ।
ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰਿ ਅਗਮਾ ਅਗੰਮ ਅਪਾਰਾ। ਸਭ ਧਿਆਵੈ ਸਭ ਧਿਆਵੈ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸਭ ਕੀ ਤੁਮਾਰੀ ਕੀ ਤੂੰ ਜੀਆਂ ਕਾ ਦਾਤਾਰਾ। ਹਰ ਧਿਆਵੋ ਸੰਤੋ ਜੀ, ਸਭ ਦੁਖ ਵਿਸਾਰਣਹਾਰਾ। ਹਰਿ ਆਪੈ ਠਾਕੁਰ, ਹਰਿ ਆਪੈ ਸੇਵਕ।